ਮੈਂ ਇੱਥੇ ਰਾਣੀ ਕੇ ਬਾਗ ਐਸ ਬੀ ਬੈਂਕ ਦੇ ਵਿੱਚ ਅੱਜ ਸ਼ਾਮ ਨੂੰ ਪੈਸੇ ਜਮ੍ਹਾਂ ਕਰਵਾਉਣ ਆਇਆ ਸੀ ਛੇ ਕੁ ਵਜੇ ਦੇ ਕਰੀਬ। ਜਦੋਂ ਮੈਂ ਪੈਸੇ ਜਮ੍ਹਾਂ ਕਰਵਾ ਕੇ ਬਾਹਰ ਨਿਕਲਿਆ, ਉਸ ਟਾਈਮ 'ਤੇ ਮੇਰਾ ਬਾਹਰ ਬੈਂਕ ਦੇ ਬਾਹਰ ਮੇਨ ਗੇਟ 'ਤੇ ਮੇਰਾ ਮੋਟਰਸਾਈਕਲ ਹੈ ਨਹੀਂ, ਗਾਇਬ ਹੋ ਚੁੱਕਾ ਸੀ। ਸਿੰਘ ਪਿੰਡ ਵੇਰਕੇ ਤੋਂ ਆਇਆ। ਮੈਂ ਇੱਥੇ ਰਾਣੀ ਕੇ ਬਾਗ ਐਸ ਬੀ ਬੈਂਕ ਦੇ ਵਿੱਚ ਅੱਜ ਸ਼ਾਮ ਨੂੰ ਪੈਸੇ ਜਮ੍ਹਾਂ ਕਰਵਾਉਣ ਆਇਆ ਸੀ ਛੇ ਕੁ ਵਜੇ ਦੇ ਕਰੀਬ। ਜਦੋਂ ਮੈਂ ਪੈਸੇ ਜਮ੍ਹਾਂ ਕਰਵਾ ਕੇ ਬਾਹਰ ਨਿਕਲਿਆ, ਉਸ ਟਾਈਮ 'ਤੇ ਮੇਰਾ ਬਾਹਰ ਬੈਂਕ ਦੇ ਬਾਹਰ ਮੇਨ ਗੇਟ 'ਤੇ ਮੇਰਾ ਮੋਟਰਸਾਈਕਲ ਹੈ ਨਹੀਂ, ਗਾਇਬ ਹੋ ਚੁੱਕਾ ਸੀ, ਚੋਰੀ ਹੋ ਚੁੱਕਾ ਸੀ। ਉਸ ਤੋਂ ਬਾਅਦ ਮੈਂ ਪੜਤਾਲ ਕੀਤੀ, ਕੈਮਰੇ ਤੋਂ ਪਤਾ ਲੱਗਾ ਵੀ ਕੋਈ ਮੋਨਾ ਜਿਹਾ ਫ- ਫੇਸ ਤੋਂ ਕਵਰ ਹੋਇਆ ਸਾਰਾ, ਉਹਨੇ ਉਸ ਬੰਦੇ ਨੂੰ ਚੁੱਕਿਆ
ਹੂੰ
ਤੇ ਚਿਹਰਾ ਮਾੜਾ ਮਾੜਾ ਅਹ, ਸਾਫ਼ ਆ ਰਿਹਾ, ਪੂਰਾ ਕਲੀਅਰ ਨਹੀਂ ਗਾ, ਸਾਫ਼ ਆ ਦਿਖਿਆ ਵੇਖਿਆ ਜਾਂਦਾ।
ਅੱਛਾ।
ਮਾਡਲ ਦੋ ਹਜ਼ਾਰ ਨੌਂ ਹੈ, motorcycle C D deluxe hundred, C D deluxe.
ਅੱਛਾ।
ਹਾਂਜੀ, ਪੁਲਿਸ ਕੰਪਲੇਂਟ ਕਰ ਦਿੱਤੀ ਹੈ, ਬਾਕੀ ਉਹ ਕਹਿੰਦੇ ਵੀ ਉਹ ਵੀ ਕਾਰਵਾਈ ਕਰਕੇ ਤੁਹਾਨੂੰ ਦੱਸ ਦਾਂਗੇ।
ਭਾਜੀ।
ਹਾਂ, ਨੁਕਸਾਨ ਮੇਰਾ ਬਹੁਤ ਇੱਕ ਲੱਖ ਤੋਂ ਉੱਪਰ ਦਾ ਨੁਕਸਾਨ ਹੋ ਚੁੱਕਾ ਹੈ ਜੇ ਮੈਂ ਨਵਾਂ ਲੈਣ ਜਾਵਾਂਗਾ ਉਹਦਾ।
ਹੂੰ
ਉਸ ਤਰ੍ਹਾਂ ਹੀ ਮੇਰਾ ਕਾਫੀ ਚੰਗੀ ਹਾਲਤ ਦੇ ਵਿੱਚ ਹੈਗਾ ਇਹ ਮੋਟਰਸਾਈਕਲ।
ਹੂੰ
ਮੇਰਾ ਕਾਫੀ ਚਿਰ ਲੰਘ ਸਕਦਾ ਹੈ, ਪੰਜ ਸੱਤ ਸਾਲ ਲੰਘ ਲੰਘ ਸਕਦੇ ਉਸ ਮੋਟਰਸਾਈਕਲ ਦੇ ਨਾਲ।
ਕਿਸ
ਰੋਜ਼ ਹੀ ਇੱਕ ਚੋਰੀ ਦੀਆਂ ਹੁੰਦੀਆਂ, ਪਤਾ ਲੱਗਦਾ ਆ, ਕਦੀ ਕਚਹਿਰੀਆਂ ਚੋਂ ਚੌਂਕ 'ਚੋਂ ਉੱਥੋਂ ਚੋਰੀ ਹੋ ਜਾਂਦੇ, ਕਦੀ ਬੈਂਕ 'ਚੋਂ ਚੋਰੀ ਹੋ ਜਾਂਦੇ ਨੇ, ਕਦੇ ਬੱਸ ਸਟੈਂਡ ਤੋਂ ਚੋਰੀ ਹੋ ਜਾਂਦੇ ਨੇ।
ਕੀ?
ਪ੍ਰਸ਼ਾਸਨ ਨੂੰ ਉਹੀ ਕਰਦਾ ਵੀ ਉਹਨਾਂ ਦੇ ਜਿਹੜੇ ਵੀ ਫੜ ਲੈਂਦੇ ਆ, ਉਹਨਾਂ ਕੋਲ ਬਕਾਇਆ ਜਾਵੇ ਵੀ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਆ, ਸਾਰੇ ਕਵਰ ਕੀਤੇ ਜਾਣ। ਹਾਂ, ਆਸ ਹੈਗੀ ਹੈ ਪੁਲਿਸ ਵਾਲੇ ਛੇਤੀ ਲੱਭ ਦੇਣਗੇ ਮੈਨੂੰ।